ਅਕੇ ਸ਼ਾਦੀ ਚ ਲੈਣ ਵਾਸਤੇ ਜੇਵਰ ਜਿਹੜੇ ਆਪਦੇ ਕੋਲ ਰੱਖਤੀਆਂ ਨੇ ਔਰ ਪ੍ਰਾਪਰਟੀ ਵੀ ਰੱਖਤੀਆਂ ਨੇ ਔਰ ਜਿਸ ਤਰ੍ਹਾਂ ਨਾਲ ਸ਼ੈਮ ਪੇਟਰੋਦਾ ਦੀ ਵਿਚਾਰਧਾਰਾ ਵਾਕੀ ਵੀ ਜਿਹੜੇ ਉਹ ਜੈਰਾਮ ਰਮੇਸ਼ ਜੀ ਨੇ ਹੋਰ ਨੇ ਉਹ ਰਾਹੁਲ ਗਾਂਧੀ ਜੀ ਨੂੰ ਅਸਲ ਚੋਣ ਉਹਦੇ ਐਡਵਾਈਜ਼ਰ ਨੇ ਗਾਈਡ ਕਰਦੇ ਆ ਉਹਨਾਂ ਨੇ ਜਿਸ ਤਰ੍ਹਾਂ ਸਮਝਾਇਆ ਹੋਣਾ ਉਹ ਤਾਂ ਦੇਖਦੇ ਨਹੀਂ ਕਿ ਸਾਡੇ ਪਰ ਫੈਮਿਲੀ ਇੰਸਟੀਚੂਨ ਹੈਗਾ ਔਰ ਉਹਦਾ ਇੱਕ ਮਰਿਆਦਾ ਵੀ ਹੈਗੀ ਆ ਤੇ ਉਹਨਾਂ ਨੇ ਪ੍ਰਾਪਰਟੀਆਂ ਤੇ ਵੀ ਅੱਖ ਰੱਖਣੀ ਨਜ਼ਰ ਰੱਖਣੀ ਸ਼ੁਰੂ ਕੀਤੀ ਜਿਵੇਂ ਪੰਜਾਬ ਦੇ ਅੰਦਰ ਪਹਿਲਾਂ ਕੀ ਹੋਇਆ ਸੀ ਜਦੋਂ ਕਾਂਗਰਸ ਦੀ ਸਰਕਾਰ ਆਈ ਸੀ ਉਹਨਾਂ ਨੇ ਲੈਂਡ ਸੀਲਿੰਗ ਦੀ ਗੱਲ ਕੀਤੀ ਸੀ ਅੱਜ ਵੀ ਲੋਕਾਂ ਕੋਲ ਹਜ਼ਾਰ-ਹਜ਼ਾਰ ਏਕੜ ਜ਼ਮੀਨ ਹੈਗੀ ਆ 2-2000 ਬਿੱਗੇ ਵੀ ਹੈਗੀ ਆ ਪਰ ਉਹ ਉਹਨਾਂ ਨੇ ਕਿਸ ਤਰ੍ਹਾਂ ਰੱਖੀਆਂ ਕਿਸ ਤਰ੍ਹਾਂ ਡੀਸੈਂਟ ਵੇ ਨਾਲ ਡੋਜ ਕੀਤੀ ਉਹ ਅਲੱਗ ਗੱਲ ਹੈ ਸਾਡੇ ਮਗਰ ਪੰਜਾਬ ਦਾ ਐਡਾ ਵੱਡਾ ਨੁਕਸਾਨ ਹੋਇਆ ਕਿ ਉਹ ਸੀਲਿੰਗ ਦੇ ਨਾਲ ਸਾਡਾ ਸਧਾਰਨ ਕਿਸਾਨ ਮਾਰੇਗਾ ਜਿਹਦੇ ਕੋਲ 25-30 ਕਿੱਲੇ ਜ਼ਮੀਨ ਸੀ ਪਰਿਵਾਰ ਵੰਟਦੇ ਰਹਿੰਦੇ ਆ ਅੱਗੇ ਜ਼ਮੀਨ ਦੀ ਵੀ ਪੰਡਦੀ ਆ ਤੇ ਅੱਜ 80% ਤੋਂ ਜ਼ਿਆਦਾ ਸਾਡੇ ਸਮਾਲ ਐਂਡ ਮਾਰਜਨਲ ਫਾਰਮਰ ਨੇ ਔਰ ਉਹਨਾਂ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪਿਆ ਕਿਉਂਕਿ ਖੇਤੀ ਲਾਹਵੰਦਾਂ ਨਹੀਂ ਰਿਹਾ ਤੇ ਇਹ ਸਾਰੀ ਦੇਣ ਵੀ ਕਾਂਗਰਸ ਦੀ ਹੈ ਇਹ ਐਸੇ ਸੋਚ ਦੀ ਦੇਣ ਆ ਜਿਹੜੀ ਅੱਜ ਉਹ ਕਹਿੰਦੇ ਆ ਕਿ ਇਹ ਜੇ ਦੋ ਘਰ ਹੋਣਗੇ ਤਾਂ ਇੱਕ ਲੈ ਲਾਂਗੇ ਤੇ ਇਹ ਸਾਰੀ ਸੋਚ ਜਿਹੜੀ ਆ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਕਿ ਘੱਟ ਤੋਂ ਘੱਟ ਇਹਨਾਂ ਨੂੰ ਬੁਰੀ ਤਰ੍ਹਾਂ ਹਾਰ ਦੇ ਉਹਨਾਂ ਦੀ ਵਿਚਾਰਧਾਰਾ ਨੂੰ ਔਰ ਇਹ ਵੋਟ ਦੇ ਨਾਲ ਹੀ ਅਸੀਂ ਦੇ ਸਕਦੇ ਹਾਂ ਇਹੀ ਮੌਕਾ ਕਿਉਂਕਿ ਇਸ ਤਰ੍ਹਾਂ ਦੀ ਸੋਚ ਹੀ ਰੱਖਦੇ ਆ ਤੇ ਉਹਦੇ 'ਚ ਸਾਨੂੰ ਜਿਹੜਾ ਜਿਸ ਤਰ੍ਹਾਂ ਨਾਲ ਇਹ ਲੋਕਾਂ ਨਾਲ ਬੰਡੀਆਂ ਪਾਉਂਦੇ ਨੇ ਉਹਨਾਂ ਦੇ ਮੈਨੀਫੈਸਟੋ 'ਚ ਉਹਨਾਂ ਨੇ ਕਿਹਾ ਕਿ ਬਹੁਤ ਸੰਖਿਆਕ ਬਾਦ ਲਈ ਕੋਈ ਜਗ੍ਹਾ ਨਹੀਂ ਹੈ ਕਿਹਨੂੰ ਕਹਿ ਰਹੇ ਨੇ ਉਹ ਕੀ ਰੱਖ ਰਹੇ ਨੇ ਉਹਦੇ ਚ ਤੇ ਸਿੱਧਾ ਸਿੱਧਾ ਮੈਂ ਤਾਂ ਇਹ ਸਮਝਦਾ ਕਿ ਉਹ ਸਨਾਤਨ ਦੇ ਖਿਲਾਫ ਬੋਲਦੇ ਆ ਜਾਂ ਹਿੰਦੂਆਂ ਦੇ ਖਿਲਾਫ ਬੋਲਦੇ ਕਿਉਂ ਬੋਲਦੇ ਮੈਨੂੰ ਨਹੀਂ ਇਹ ਸਮਝ ਆਇਆ ਔਰ ਇੱਕ ਮਾਨਸਿਕਤਾ ਵੀ ਬਣ ਜਾਂਦੀ ਹੈ ਕਈ ਵਾਰ ਪੋਲਿਟਿਸ਼ੀਨ ਦੀ ਉਹ ਨਹੀਂ ਹੋਣੀ ਚਾਹੀਦੀ ਕਿਸੇ ਦੇ ਵੀ ਖਿਲਾਫ ਨਹੀਂ ਬੋਲਣਾ ਚਾਹੀਦਾ ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਘੱਟੋ ਘੱਟ ਹਰਜੀਤ ਸਿੰਘ ਗਰੇਵਾਲ ਤਨੀਏ ਕਰ ਸਕਦਾ ਔਰ ਦੂਜੀ ਗੱਲ ਸਾਨੂੰ ਸਾਰਿਆਂ ਨੂੰ ਹੀ ਬਰਾਬਰੀ ਦਾ ਕਿਉਂਕਿ ਗੁਰੂ ਨਾਨਕ ਦੀ ਧਰਤੀ ਆ ਮਾਨਸ ਕੀ ਜਾਤ ਸਭ ਇੱਕੇ ਪਹਿਚਾਨੋ ਤੇ ਜੇ ਅਸੀਂ ਅਲੱਗ-ਅਲੱਗ ਬੰਡੀਆਂ ਪਾਵਾਂਗੇ ਸਰਵੇ ਕਰਵਾਉਣਾ ਜੀ ਕੌਣ ਹੈਗਾ ਇੱਥੇ ਐਸਸੀ ਚ ਹੈਗਾ ਕੌਣ ਦੂਸਰਾ ਜਨਰਲ ਕੈਟਾਗਰੀ ਚ ਆਇਆ ਤਾਂ ਕੀ ਮਤਲਬ ਸਾਰਿਆਂ ਨੂੰ ਜਿਹੜਾ ਲਾਭ ਆ ਉਹ ਬਰਾਬਰ ਮਿਲੇ ਇਸੇ ਕਰਕੇ ਮੋਦੀ ਜੀ ਨੇ ਇਹ ਕਿਹਾ ਸਭ ਦਾ ਸਾਥ ਸਭ ਦਾ ਵਿਕਾਸ ਸਭ ਦਾ ਵਿਸ਼ਵਾਸ ਸਭ ਦਾ ਪ੍ਰਯਾਸ ਇੱਥੋਂ ਤੱਕ ਭਾਜਪਾ ਚੱਲੀ ਗਈ ਔਰ ਇਸੇ ਨੂੰ ਲੈ ਕੇ ਅਸੀਂ ਕੰਮ ਕਰਦੇ ਆਂ ਤੇ ਮੈਂ ਇਹ ਸਮਝਦਾ ਕਿ ਇਸ ਤਰ੍ਹਾਂ ਬੰਡੀਆਂ ਪਾਉਣਾ ਉਹ ਠੀਕ ਨਹੀਂ ਹੈ ਨਾ ਉਸ ਮਾਨਸਿਕਤਾ ਨਾਲ ਕੋਈ ਅੱਗੇ ਵੱਧ ਸਕਦਾ ਕਣਵਾਹਟ ਫੈਲਾਉਣ ਵਾਲਾ ਹਮੇਸ਼ਾ ਛੋਟਾ ਹੋ ਜਾਂਦਾ ਜਿਹੜਾ ਪ੍ਰੇਮ ਦੀ ਗੱਲ ਕਰਦਾ ਉਹੀ ਵੱਡਾ ਹੁੰਦਾ ਤੇ ਅਸੀਂ ਇਹ ਬੰਨੀਆਂ ਨਹੀਂ ਪਾਉਣੀਆਂ ਇਸ ਤਰ੍ਹਾਂ ਔਰ ਪੰਜਾਬ ਦੀ ਧਰਤੀ ਤੇ ਤਾਂ ਇਹ ਹੋ ਹੀ ਨਹੀਂ ਸਕਦਾ ਇਹ ਗੁਰੂ ਨਾਨਕ ਦੀ ਧਰਤੀ ਹੈ ਪੀਰਾਂ ਫਕੀਰਾਂ ਦੀ ਧਰਤੀ ਹੈ ਔਰ ਉਹਨਾਂ ਨੇ ਤਾਂ ਪ੍ਰੇਮ ਦੀ ਗੱਲ ਕੀਤੀ ਹੈ ਸਾਰਿਆਂ ਨਾਲ ਬਰਾਬਰੀ ਦੀ ਗੱਲ ਕੀਤੀ ਹੈ ਉਹੀ ਰਹਿਣੀ ਚਾਹੀਦੀ ਹੈ ਜਿਸ ਤਰ੍ਹਾਂ ਨਾਲ ਪੰਜਾਬ ਦਾ ਕਿਸਾਨ ਅੱਜ ਮੈਂ ਤਾਂ ਇਹ ਚਾਹੁੰਦਾ ਕਿ ਔਰ ਡੱਲੇਵਾਲ ਸਾਹਿਬ ਵੀ ਭੰਦੇਰ ਸਾਹਿਬ ਅੱਜ ਧਿਆਨ ਨਾਲ ਸੁਣ ਲੈਣ ਇਹ ਇਹ ਕਿਉਂ ਹੋਇਆ ਤੇ ਇਸ ਕਰਕੇ ਪੰਜਾਬ ਦੇ ਅੰਦਰ ਜਿਹੜੀ ਕਿਸਾਨਾਂ ਦੀ ਉਹ ਗੱਲ ਕਰਦੇ ਆ ਉਹਨਾਂ ਨੂੰ ਵੀ ਪੁੱਛ ਲੈਣੇ ਕਿਉਂ ਕੀਤਾ ਸੀ ਤੇ ਲੈਂਡ ਸੀਲਿੰਗ ਦਾ ਕੀ ਬੁਰਾ ਪ੍ਰਭਾਵ ਪਿਆ ਤੇ ਪੰਜਾਬ ਦੇ ਅੰਦਰ ਤਾਂ ਬਹੁਤ ਬੁਰਾ ਪਿਆ ਅੱਜ ਜੋ ਪੰਜਾਬ ਦੇ ਅੰਦਰ ਆਤਮ ਹੱਤਿਆਵਾਂ ਹੋ ਰਹੀਆਂ ਉਹਦੀ ਵੀ ਦੋਸ਼ੀ ਕਾਂਗਰਸ ਨੂੰ ਮੰਨਦਾ ਹਾਂ ਜਿਨ੍ਹਾਂ ਨੇ ਉਹ ਕਾਨੂੰਨ ਬਣਾਇਆ ਔਰ ਜੋ ਇਸ ਤਰ੍ਹਾਂ ਨਾਲ ਉਹਦੀ ਪੂਰੀ ਸਟੱਡੀ ਹੋਣੀ ਚਾਹੀਦੀ ਹੈ ਹਰ ਚੀਜ਼ ਦੀ ਵਿਵਸਥਾ ਦੀ ਸਟੱਡੀ ਹੋਣੀ ਚਾਹੀਦੀ ਆ ਇਸ ਨੂੰ ਕਿਸ ਤਰ੍ਹਾਂ ਇੰਪਲੀਮੈਂਟ ਕਰਾਂਗੇ ਇਹਦੇ ਚ ਡੋਜ ਕਰਨ ਦੇ ਕੋਈ ਤਰੀਕੇ ਬਚੇ ਆ ਜਾਂ ਨਹੀਂ ਬਚੇ ਐਵੇਂ ਚੱਲਦੇ ਚੱਲਦੇ ਕਹਿ ਦੇਣਾ ਕਿ ਪ੍ਰਾਪਰਟੀਆਂ ਦੀ ਵੀ ਜਾਂਚ ਕਰਾਂਗੇ ਉਹਦਾ ਵੀ ਕਰਾਂਗੇ ਕੋਈ ਗੱਲ ਨਹੀਂ ਹੈ ਮੈਂ ਇਹੀ ਸਮਝਦਾ ਔਰ ਬਾਕੀ ਹੁਣ ਤੁਸੀਂ ਜੋ ਪੁੱਛਣਾ ਉਹ ਪੁੱਛੋ ਜੀ ਗੈਰਵਰ ਸਾਹਿਬ ਕਹਿ ਰਹੇ ਹੋ ਕਿ ਇਸ ਤਰ੍ਹਾਂ ਦੇ ਨਾਂ ਦੇ ਚਾ ਕਿਤੇ ਵੱਡੀ ਲਈ ਪਾਉਣੀ ਚਾਹੀਦੀ ਤੁਹਾਡੇ ਇੱਕ ਸਾਥੀ ਆ ਸੁਭਾਸ਼ ਸ਼ਰਮਾ ਪ੍ਰੈਸ ਕਾਨਫਰੈਂਸ ਕਰਦੇ ਨੇ ਉਹਦੇ ਵਿੱਚ ਉਹ ਫੀਰ ਨਹੀਂ ਗੱਲ ਕਹਿੰਦੇ ਨੇ ਕਿ ਜਿਹੜਾ ਇਹ ਮੈਨੀਫੈਸਟੋ ਆ ਨਹੀਂ ਸਰ ਬਿੱਤਰ ਇਹ ਹੈ ਕਿ ਉਹਨਾਂ ਦੀ ਗੱਲ ਉਹਨਾਂ ਨੂੰ ਪੁੱਛੋ ਤੁਸੀਂ ਤੁਸੀਂ ਉਹਨਾਂ ਦੀ ਗੱਲ ਕਰਦਾ ਮੈਂ ਬੀਜੇਪੀ ਦੀ ਗੱਲ ਕਰਦਾ ਕਿ ਬੀਜੇਪੀ ਕੋਲ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਉਹਨਾਂ ਨੇ ਕਿਹਾ ਜੀ ਇਹ ਮੁਸਲਮਾਨ ਲੀਗ ਦਾ ਜਿਹੜਾ ਆ ਮੈਨੀਫੈਸਟੋ ਨਾ ਕਿ ਟੌਪਿਕਸ ਦਾ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਉਸ ਤਰ੍ਹਾਂ ਦੀ ਕਹੀ ਹੈ ਉਹਨਾਂ ਨੇ ਕੋਈ ਇਹ ਥੋੜਾ ਕਿ ਮੁਸਲਮਾਨ ਦੇ ਖਿਲਾਫ ਕੁਝ ਕਿਹਾ ਜੇ ਕੋਈ ਕਹਿੰਦਾ ਵੀ ਇਹ ਤਾਂ ਮੈਂ ਉਹਦੇ ਕਦੇ ਵੀ ਹੱਕ 'ਚ ਨਹੀਂ ਹਾਂ ਘੱਟੋ ਘੱਟ ਮੈਂ ਗੁਰੂ ਨਾਨਕ ਦੇਵ ਜੀ 'ਚ ਸ਼ਰਧਾ ਰੱਖਦਾ ਉਹਨਾਂ ਨੂੰ ਮੰਨਦਾ ਉਸੇ ਮੁਤਾਬਕ ਚੱ ਔਰ ਮੇਰੇ ਤਾਂ ਜੇ ਕੋ ਇਹ ਵੀ ਕਹਦੇ ਕਿ ਗੋਲੀ ਮਾਰ ਦੇਾਂਗੇ ਤੂੰ ਸੱਚ ਕਿਉਂ ਕਹਣਾ ਮੈਂ ਉਦੋਂ ਕੀ ਕਹਦਾ ਸੀ ਮੈਂ ਇਹ ਹੀ ਕਹਿੰਦਾ ਸੀ ਕਿ ਮੇਰੇ ਪ੍ਰਧਾਨ ਮੰਤਰੀ ਬਹੁਤ ਅੱਛੇ ਆ ਮੇਰੇ ਪ੍ਰਧਾਨ ਮੰਤਰੀ ਕਿਸਾਨ ਨੇਤੂ ਆ ਉਹ ਕਹਿੰਦੇ ਸੀ ਤੂੰ ਸਿੱਖੋ ਕਿ ਇਹ ਗੱਲ ਬੋਲਣਾ ਤੈਨੂੰ ਮਾਰ ਦੇਾਂਗੇ ਆਹੀ ਤਾਂ ਗੱਲ ਸੀ ਹੋਰ ਤਮੇ ਕਿਸੇ ਨੂੰ ਕੁਝ ਨਹੀਂ ਕਿਹਾ ਮੈਂ ਤਾਂ ਹੱਥ ਜੋੜ ਕੇ ਗੱਲ ਕਰਦਾ ਸੀ ਪਰ ਮੈਂ ਉਸ ਗੱਲ ਤੋਂ ਵੀ ਘਬਰਾਇਆ ਨਹੀਂ ਫਿਰ ਮੈਂ ਕਿਹਾ ਤੂੰ ਕਰ ਲਓ ਜੋ ਕਰਨਾ ਅਸੀਂ ਤਾਂ ਆਪਣੀ ਗੱਲ ਤਾਂ ਰੱਖਣੀ ਹੈ ਨਾ ਗੱਲ ਤਾਂ ਰੱਖਣ ਦਾ ਅਧਿਕਾਰ ਆਜ਼ਾਦੀ ਇਸ ਚੀਜ਼ ਦੀ ਮਿਲੀ ਹੈ ਸਾਨੂੰ ਠੀਕ ਹੈ ਨਾ ਡੀਸੈਂਟ ਵੇ ਨਾਲ ਗੱਲ ਰੱਖੀ ਜਾਵੇ ਤੇ ਕਿਸੇ ਨੂੰ ਗਲਤ ਸ਼ਬਦ ਨਾਲ ਅਪਸ਼ਬਦ ਨਾਲ ਬੋਲੇ ਜਾਣ ਉਹ ਜ਼ਰੂਰੀ ਹੁੰਦਾ ਤੇ ਇਸ ਕਰਕੇ ਬਾਕੀ ਕਿਸੇ ਨੇ ਕੋਈ ਕਿਸੇ ਜਾਤੀ ਧਰਮ ਜਾਂ ਵਰਗ ਦੇ ਖਿਲਾਫ ਬੋਲਦਾ ਮੈਂ ਉਸ ਚੀਜ਼ ਦੇ ਆਕਿਰ ਗੱਲ ਇਹ ਕਿ ਗੱਲ ਕਿੱਥੋਂ ਸ਼ੁਰੂ ਹੋਈ ਇਹ ਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ ਗੱਲ ਸ਼ੁਰੂ ਹੋਈ ਸਾਡੀ ਜਦ ਕਾਂਗਰਸ ਨੇ ਇੱਕ ਮੈਨੀਫੈਸਟੋ ਰਿਲੀਜ਼ ਕੀਤਾ ਔਰ ਜਦ ਉਸ ਮੈਨੀਫੈਸਟੋ ਦੇ ਅੰਦਰ ਛੁਪੀਆਂ ਹੋਈਆਂ ਗੱਲਾਂ ਤੇ ਧਿਆਨ ਪਾਇਆ ਗਿਆ ਤਾਂ ਧਿਆਨ ਚ ਆਇਆ ਕਿ ਬਹੁਤ ਸਾਰੀਆਂ ਸਮਾਜ ਨੂੰ ਵੰਡਣ ਵਾਲੀ ਗੱਲਾਂ ਕਰਦੇ ਪਏ ਨੇ ਦੇਖੋ ਸਾਡਾ ਮੈਨੀਫੈਸਟੋ ਕਿਸੇ ਜਾਤ ਕਿਸੇ ਧਰਮ ਕਿਸੇ ਤਬਕੇ ਵਿਸ਼ੇਸ਼ ਵਾਸਤੇ ਨਹੀਂ ਹੋਣਾ ਚਾਹੀਦਾ ਸਾਡਾ ਮੈਨੀਫੈਸਟੋ ਸਮਾਜ ਦੇ ਸਾਰੇ ਲੋਕਾਂ ਵਾਸਤੇ ਹੋਣਾ ਚਾਹੀਦਾ ਦੇਸ਼ ਦੇ ਸਾਰੇ ਲੋਕਾਂ ਵਾਸਤੇ ਹੋਣਾ ਚਾਹੀਦਾ ਹੁਣ ਦੱਸੋ ਫੋਰ ਐਗਜ਼ਾਮਪਲ ਉਹ ਬਾਰ ਬਾਰ ਇਹ ਗੱਲ ਕਹਿੰਦੇ ਨੇ ਕਿ ਅਸੀਂ ਸਰਵੇ ਕਰਾਵਾਂਗੇ ਤੇ ਜਿਨ੍ਹਾਂ ਕੋਲ ਜ਼ਿਆਦਾ ਹੈ ਉਹਨਾਂ ਤੋਂ ਲੈ ਕੇ ਜਿਨ੍ਹਾਂ ਕੋਲ ਨਹੀਂ ਹੈ ਉਹਨਾਂ ਕੋਲ ਦੇਵਾਂਗੇ ਹੁਣ ਡੈਮੋਕ੍ਰੇਸੀ ਦੇ ਅੰਦਰ ਇਹ ਚੀਜ਼ ਨਹੀਂ ਚੱਲਦੀ ਹੈ ਹੁਣ ਮੈਂ ਉਦਾਹਰਨ ਤੇ ਗੱਲ ਕਰਦਾ ਵੀ ਅਸੀਂ ਸਾਰੇ ਲੋਕ ਅਸੀਂ ਇੱਥੇ ਬੈਠੇ ਆਂ ਠੀਕ ਹੈ ਸਾਨੂੰ ਸਾਡੇ ਕਾਬਲੀਅਤ ਦੇ ਆਧਾਰ ਤੇ ਸਾਡੇ ادارے ਨੇ ਨੌਕਰੀ ਦਿੱਤੀ ਹੋਈ ਹੈ ਹੁਣ ਉਹਨਾਂ ਦੀ ਗੱਲ ਚੱਲੇਗੀ ਤੇ ਕਾਬਲੀਅਤ ਦੇ ਆਧਾਰ ਤੇ ਨੌਕਰੀ ਨਹੀਂ ਮਿਲੇਗੀ ਉਹ ਕਹਿੰਦੇ ਨੌਕਰੀ ਦੇ ਦੋ ਹੁਣ ਨੌਕਰੀ ਦੇਣ ਦਾ ਮਤਲਬ ਹੈ ਜਿਹੜਾ ਕੈਮਰਾਮੈਨ ਬੈਠਾ ਹੈ ਆਊਟ ਆਫ ਫੋਕਸ ਕਰ ਦੇਗਾ ਸਾਊਂਡ ਜਾਏਗੀ ਨਹੀਂ ਸੋ ਜਿਸ ਸਿਸਟਮ 'ਚ ਡੈਮੋਕ੍ਰੇਸੀ ਚਾਹੀਆਂ ਉੱਥੇ ਮੈਰਿਟ ਦੇ ਆਧਾਰ ਤੇ ਬੰਦਾ ਅੱਗੇ ਵਧਦਾ ਉਹਨੂੰ ਨੌਕਰੀਆਂ ਮਿਲਦੀਆਂ ਹੈ ਬਿਜ਼ਨਸ ਫਲਦਾ ਫੁੱਲਦਾ ਹੈ ਤੇ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਫਾਰ ਐਗਜ਼ਾਮਪਲ ਮੈਂ ਵਿਨੀਤ ਜੋਸ਼ੀ ਮੈਂ ਮਿਹਨਤ ਕਰਕੇ ਬਿਲਕੁਲ ਜ਼ੀਰੋ ਤੋਂ ਆਪਣਾ ਇੱਕ ਬਿਜ਼ਨਸ ਖੜਾ ਕੀਤਾ ਇੱਕ ਕੰਮ ਖੜਾ ਕੀਤਾ ਜੇ ਮੈਂ ਮਕਾਨ ਪਾ ਲਿਆ ਜੇ ਮੈਂ ਦੂਜਾ ਮਕਾਨ ਵੀ ਪਾ ਲਿਆ ਔਰ ਮੈਂ ਪ੍ਰਭੂ ਚਾਹਨਾ ਜਾਂਦੇ ਜਾਂਦੇ ਆਪਣੇ ਬੱਚਿਆਂ ਵਾਸਤੇ ਕੁਝ ਛੱਡ ਗਿਆ ਠੀਕ ਹੈ ਤੇ ਇਹਦਾ ਮਤਲਬ ਤੇ ਹੋਇਆ ਤੁਸੀਂ ਪਹਿਲੇ ਮੇਰੀ ਪ੍ਰਾਪਰਟੀ ਖੋਲੋਗੇ ਕੱਲ ਤੋਂ ਮੇਰੇ ਬੱਚਿਆਂ ਤੋਂ ਖੋਲੋਗੇ ਸੋ ਇਹ ਜਿਹੜਾ ਭਾਵ ਹੈ ਜਿਹੜਾ ਮੈਸੇਜ ਆ ਰਿਹਾ ਹੈ ਗਲਤ ਮੈਸੇਜ ਨਹੀਂ ਹੈ ਇਹ ਗੱਲ ਹੈ ਦੂਸਰਾ ਦੂਸਰੀ ਇੰਪੋਰਟੈਂਟ ਗੱਲ ਇਹ ਹੈ ਕਿ ਤੁਸੀਂ ਸਾਰੇ ਧਰਮ ਬਰਾਬਰ ਨੇ ਕੋਈ ਧਰਮ ਉੱਪਰ ਨਹੀਂ ਹੈ ਤੇ ਜੇ ਤੁਸੀਂ ਧਰਮ ਵਿਸ਼ੇਸ਼ ਤੇ ਲੋਕਾਂ ਨੂੰ ਦੇਣ ਦੀ ਗੱਲ ਕਰੋਗੇ ਤਾਂ ਗੱਲ ਤਾਂ ਹੁਣ ਛੂਹਾਛੂਤ ਜਿਹਨੂੰ ਕਹਿੰਦੇ ਨੇ ਜਿਹਨੂੰ ਅਸੀਂ ਛੂਹਾਛੂਤ ਦੀ ਭਾਵਨਾ ਕਹਿੰਦੇ ਆ ਇਹ ਸਨਾਤਨ ਧਰਮ ਅੰਦਰ ਮੰਨੀ ਗਈ ਹੈ ਤਾਂ ਹੀ ਡਾਕਟਰ ਅੰਬੇਦਕਰ ਜੀ ਨੇ ਜਿਹੜਾ ਹੈਗਾ ਰਿਜ਼ਰਵੇਸ਼ਨ ਤੇ ਪ੍ਰੋਵੀਜ਼ਨ ਦੀ ਗੱਲ ਕੀਤੀ ਪਰ ਬਾਕੀ ਧਰਮਾਂ 'ਚ ਤੇ ਗੱਲ ਨਹੀਂ ਹੈ ਨਾ ਬਾਕੀ ਧਰਮਾਂ 'ਚ ਗੱਲ ਨਹੀਂ ਹੈ ਨਾ ਹੁਣ ਤਾਂ ਬਾਕੀ ਧਰਮਾਂ ਦੇ ਅੰਦਰ ਵੀ ਤੁਸੀਂ ਲੱਭੋਗੇ ਫਿਰ ਤੁਸੀਂ ਜਿਹੜੇ ਐਸਸੀ ਹੁੰਦੇ ਹੱਕ ਨੂੰ ਤੋੜੋਗੇ ਮਤਲਬ ਸਮਾਜ ਦੇ ਅੰਦਰ ਸੀ ਵੰਡੀ ਪਾਣ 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 ਦਾ ਕੰਮ ਕਰਦੇ ਪਿਓ ਤੇ ਇਹਦੇ ਖਿਲਾਫ ਜਿਹੜਾ ਹੈ ਮੰਨ ਲਿਓ ਪ੍ਰਧਾਨ ਮੰਤਰੀ ਜੀ ਨੇ ਆਪਣੀ ਗੱਲ ਰੱਖੀ ਸੀ ਔਰ ਅਸੀਂ ਆਪਣੀ ਗੱਲ ਤੇ ਵਜੀਦਾ ਅਸੀਂ ਆਪਣੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਪ੍ਰਯਾਸ ਕਰਾਂਗੇ ਅੱਜ ਦਾ ਵੀ ਸਾਡੀ ਕੋਸ਼ਿਸ਼ ਹੈ ਆਹ ਨਾਲ ਜਿਹੜਾ ਤੁਹਾਨੂੰ ਦਿਖੇਗਾ ਕਿ ਇਸ ਅਸੀਂ ਪੂਰੇ ਪੰਜਾਬ ਦੇ ਅੰਦਰ ਆਪਣੇ ਭਾਸ਼ਣਾ ਦੇ ਰਾਹੀਂ ਆਪਣੇ ਪੈਂਫਲੇਟ ਦੇ ਰਾਹੀਂ ਲੋਕਾਂ ਤੱਕ ਕਾਂਗਰਸ ਦੀ ਜਿਹੜੀ ਇੱਕ ਨੀਤੀ ਹੈ ਸੈਕੂਲਰਿਜ਼ਮ ਦੇ ਨਾਂ ਤੇ ਉੱਪਰ ਕੁਝ ਵਰਗ ਵਿਸ਼ੇਸ਼ਾਂ ਨੂੰ ਅਪੀਜ਼ ਕਰਨਾ ਔਰ ਸੈਕੂਲਿਜ਼ਮ ਦੇ ਨਾਂ ਤੇ ਉੱਪਰ ਸਾਰਿਆਂ ਨੂੰ ਬਰਾਬਰ ਨਾ ਦੇ ਕੇ ਕੁਝ ਵਰਗ ਵਿਸ਼ੇਸ਼ਣਾਂ ਨੂੰ ਉਪੀਸ ਕਰਨਾ ਇਹ ਜਿਹੜੀ ਨੀਤੀ ਹੈ ਉਹਦੇ ਉੱਪਰ ਅਸੀਂ ਲੋਗਾ ਚ ਨੰਗਾ ਕਰਾਂਗੇ ਮੰਗਲ ਸੂਤਰ ਦੀ ਗੱਲ ਪ੍ਰਿਯੰਕਾ ਗਾਂਧੀ ਨੇ ਕਰਤੀ ਪਰ ਉਹਨੂੰ ਪ੍ਰਿਯੰਕਾ ਗਾਂਧੀ ਨੂੰ ਪੁੱਛੋ ਕਿ 84 ਕਤਲੇਆਮ ਚ ਕਿਹਨੇ ਮੰਗਲ ਸੂਤਰ ਗਏ ਸੀਗੇ ਉਹਦੀ ਗੱਲ ਕਰਦੀ ਹੈ ਉਹਦੀ ਗੱਲ ਬੋਲਦੀ ਹੈ ਉਹਦੇ ਬਾਅਦ ਚੁੱਪ ਹੀ ਤਾਰੀ ਰਹਿੰਦੀ ਹੈ ਸੋ ਅਸੀਂ ਕਾਂਗਰਸ ਦੇ ਜਿਹੜੇ ਦੋਹਰੇ ਮਾਪਦੰਡ ਨੇ ਉਹਨਾਂ ਨੂੰ ਸਮਾਜ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਇੱਕ ਇੱਕ ਚੀਜ਼ ਜਿਹੜੀ ਬੋਲੀ ਜਾ ਰਹੀ ਹੈ ਉਹ ਔਨ ਰਿਕਾਰਡ ਹੈ ਉਹਦਾ ਡਾਕੂਮੈਂਟਰੀ ਐਵੀਡ ਚਾਹੇ ਉਹਨਾਂ ਦੇ ਸਰਦਾਰ ਮਨਮੋਹ ਸਿੰਘ ਸੀਗੇ ਮੁੱਖ ਮੰਤਰੀ ਸੀਗੇ ਸੌਰੀ ਪ੍ਰਧਾਨ ਮੰਤਰੀ ਸੀਗੇ ਉਹਨਾਂ ਦਾ ਭਾਸ਼ਣ ਕਿਸੇ ਛੁਪਿਆ ਜਿਸ ਭਾਸ਼ਣ ਚ ਉਹਨਾਂ ਨੇ ਕਿਹਾ ਸੀਗਾ ਕਿ ਇਨਕੋ ਦੇਣਾ ਚਾਹੀਏ ਹੁਣ ਮੈਂ ਉਹਦਾ ਨਾਮ ਨਹੀਂ ਲਵਾऊंगा ਕਿਸ ਮਿਨੋਰਟੀ ਦੀ ਗੱਲ ਕੀਤੀ ਜਿਹਨੂੰ ਦੇਣਾ ਚਾਹੀਦਾ ਤੇ ਮਿਨੋਰਟੀ ਸਾਰੀਆਂ ਬਰਾਬਰ ਨੇ ਠੀਕ ਹੈ ਬਾਕੀਆਂ ਨੂੰ ਕਿਉਂ ਨਹੀਂ ਦੇਣਾ ਚਾਹੀਦਾ ਇਕੱਲੇ ਉਹਨਾਂ ਨੂੰ ਕਿਉਂ ਦੇਣਾ ਚਾਹੀਦਾ ਸਭ ਦੱਲ ਨੇ ਕਿ ਇਸਰਾਈਲ ਜਿਹੜਾ ਰਾਹੁਲ ਗਾਂਧੀ ਦਾ ਭਾਸ਼ਣ ਹੈ ਜਾਂ ਕਰਨਾਟਕਾ ਗਵਰਨਮੈਂਟ ਹੈ ਠੀਕ ਹੈ ਕਰਨਾਟਕਾ ਉਹਨੂੰ ਕਿਤੇ ਲੈ ਕੇ ਆਂਧਰਾ ਪ੍ਰਦੇਸ਼ ਗਵਰਨਮੈਂਟ ਕਿਤੇ ਲਈ ਰੈਜ਼ਰਵੇਸ਼ਨ ਲੈ ਕੇ ਆਈ ਠੀਕ ਹੈ ਤੁਸੀਂ ਧਰਮਵ ਪਾਰਟੀਨਤਾ ਪਾਰਟੀ ਦਾ 10 ਸਾਲ ਦਾ ਸ਼ਾਸਨ ਇਸ ਗੱਲ ਦਾ ਗਵਾਹ ਹੈ ਕਿ ਇਦੀ ਪਾਲਿਸੀਸ ਦੇ ਅੰਦਰ ਸਾਰਿਆਂ ਵਾਸਤੇ ਬਰਾਬਰ ਜਗ੍ਹਾ ਹੈ ਚਾਹੇ ਉਹ ਅਮੀਰ ਹੈ ਚਾਹੇ ਗਰੀਬ ਹੈ ਚਾਹੇ ਉਹ ਕਿਸੇ ਧਰਮ ਵਿਸ਼ੇਸ਼ਤਾ ਹੈ ਕਿਸੇ ਜਾਤੀ ਵਿਸ਼ੇਸ਼ਤਾ ਹੈ ਉਸ ਦਾ ਕੋਈ ਵਿਤਕਰਾਨੀ ਹੈ ਹਾਂ ਜਿਹੜੇ ਪੂਰ ਹਨ ਉਹਨਾਂ ਵਾਸਤੇ ਵਿਸ਼ੇਸ਼ ਯੋਜਨਾਵਾਂ ਹੈਗੀਆਂ ਜਿਹੜਾ ਸਾਡੇ ਦਲਿਤ ਭਰਾ ਹਨ ਉਹਨਾਂ ਵਾਸਤੇ ਵਿਸ਼ੇਸ਼ ਯੋਜਨਾ ਹੈਗੀਆਂ ਮਿਨੋਰਟੀਜ਼ ਵਾਸਤੇ ਜਿਹੜੀ ਯੋਜਨਾਵਾਂ ਚੱਲਦੀਆਂ ਉਸ ਐਲੋਕੇਸ਼ਨ ਵਧਾਤਾ ਜਿਸ ਮਿਨੋਰਟੀ ਨੂੰ ਇਹ appeas ਕਰਨ ਦੀ ਕੋਸ਼ਿਸ਼ ਕਰਨ ਨੇ ਉਹਨਾਂ ਦੀ ਜਿਹੜੀ ਹਾਜਤਾ ਫੰਡ ਹੈ ਅਸੀਂ ਦਾਇਆ ਉਹਨਾਂ ਨੂੰ ਦੱਸੇ ਜਿਹੜਾ ਸਕਾਲਰਸ਼ਿਪ ਦਾ ਫੰਡ 1.5 ਕਰੋੜ ਰੁਪਏ ਚ ਗਿਆ ਅਗਰ 1.5 ਕਰੋੜ ਚ ਉਸ ਪਾਰਟਿਕੂਲਰ ਮਿਨੋਰਟੀ ਜਿਹਨੂੰ appeas ਕਰਨਾ ਚਾਹੁੰਦੇ ਫੰਡ ਗਿਆ ਤੇ ਬਾਕੀ ਮਿਨੋਰਟੀਜ਼ ਵਾਸਤੇ ਵੀ ਆਇਆ ਇਸੇ ਗੱਲ ਨਹੀਂ ਹੈ ਸੋ ਅਸੀਂ ਸਭ ਨੂੰ ਬਰਾਬਰ ਦੇਖਦੇ ਨੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦਾ ਸ਼ਾਸਨ ਸਾਰਿਆਂ ਨੂੰ ਬਰਾਬਰ ਦੇਖਦਾ ਹੈ ਗਵਰਨੈਂਸ ਬਰਾਬਰ ਦੇਖਦਾ ਹੈ ਮੇਰੀ ਆਪ ਜੀ ਨੂੰ ਬੇਨਤੀ ਹੈ ਸਾਡਾ ਬੀਜੇਪੀ ਦਾ ਮੈਨੀਫੈਸਟੋ ਚੱਕ ਲਿਓ ਤੇ ਕਾਂਗਰਸ ਆ ਮੈਨੀਫੈਸਟੋ ਚੱਕ ਲਿਓ ਤੇ ਜਿਹੜੀ ਗੱਲਾਂ ਅਸੀਂ ਕਹੀਆਂ ਉਹਨਾਂ ਦੇਖੋ ਤੁਲਨਾਤਮਕ ਵਿਸ਼ੇਸ਼ਣ ਕਰਕੇ ਦੇਖ ਲਓ ਤੁਹਾਨੂੰ ਆਪ ਸਮਝ ਆ ਜਾਊਗਾ ਕਿ ਇਸ ਦੇਸ਼ ਦੇ ਅੰਦਰ ਵੋਟਾਂ ਲਈ ਵੋਟਾਂ ਲਈ ਜਿਹੜਾ ਹੈ ਧਰਮ ਸਮਾਜ ਦੇ ਅੰਦਰ ਵੰਡੀ ਜਿਹੜੀ ਹੈ ਉਹ ਕਾਂਗਰਸ ਪਾਰੀ ਹੈ ਬਹੁਤ ਬਹੁਤ ਧੰਨਵਾਦ ਥੈਂਕ ਯੂ Okay